ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ mehtabdairyfarm ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਚਾਰ ਝੋਟੀਆਂ ਦਿਖਾਵਾਂਗੇ, ਦੋ ਬਿਲਕੁਲ ਸੂਈਆਂ ਸਵਾਈਆਂ ਤੇ ਦੋ ਗੱਭਣਾਂ।
ਬਹੁਤ ਮੋਟਾ ਮੈਂ ਜ਼ਿਆਦਾ ਹੀ।
ਤੇ ਆਪਾਂ ਪਹੁੰਚੇ ਆ ਵੀਰ ਸੋਨੂ ਦੇ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਜੇ?
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ। ਵਧੀਆ ਮਾਂ ਜੀ, ਬਾਬੇ ਸ਼ਹੀਦਾਂ ਦੀ ਬੜੀ ਕਿਰਪਾ ਜੀ।
ਕਿਰਪਾ ਹੀ ਚਾਹੀਦੀ ਆ ਜੀ।
ਹਾਂ, ਨਾਮ ਸੋਨੂ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਬਾਈ ਜੀ, ਆਪਣਾ ਨਾਮ ਤੇ ਐਡਰੈਸ ਦੱਸਿਓ। ਠੀਕ ਆ ਜੀ, ਫੋਨ ਨੰਬਰ?
ਅਠਾਨਵੇਂ ਇੱਕ ਉਨਾਹਠ ਪੈਂਹਠ ਸੱਤ ਇਕਵੰਜਾ।
ਠੀਕ ਹੈ ਜੀ।
ਹਾਂਜੀ,
ਬਾਈ ਦੱਸਿਓ ਆ ਪਹਿਲੇ ਨੰਬਰ ਤੇ ਝੋਟੀ।
ਪਹਿਲੇ ਨੰਬਰ ਤੇ ਵੀਰ ਜੀ ਸੂਈ ਜੇ ਤਾਜੀ, ਨੂੰ ਅੱਜ ਤੀਜਾ ਦਿਨ ਸੂਈ ਨੂੰ ਹੋ ਗਏ।
ਅੱਛਾ ਜੀ,
ਦੇਖੋ ਸੱਤਾਂ ਕਿਲੋ ਲੱਗ ਜੇ ਕਿ ਬੌਲੀ ਹੋਊ ਜੇ।
ਠੀਕ ਹੈ। ਲਓ ਜੀ, ਸੱਤ ਲੀਟਰ ਦੇ ਲਾਗੇ ਬੰਨੇ ਜਿਹੜਾ ਬੋਲਾ ਹੀ ਬੋਲਾ ਵਾ ਤੇ ਤੀਜੇ ਡੰਗ ਦੀ ਸੂਈ ਆ।
ਹਾਂ,
ਕੱਟੀ ਕਿ ਕੱਟਾ ਪਿੱਛੇ?
ਕੱਟੀ ਜੇ।
ਠੀਕ ਆ ਜੀ, ਫੀਮੇਲ ਕਾਫ ਆ ਗਿਆ ਜੀ। ਸੂਆ ਬਾਈ?
ਸੂਆ ਭਾਈ ਦੂਜਾ ਤੇ ਤੀਜੇ ਹੋ ਗਈ।
ਠੀਕ ਆ ਜੀ।
ਹਾਂ
ਲਓ ਜੀ, ਘਰ ਵਾਲੇ ਦੂਜਾ ਕਹਿੰਦੇ, ਬਾਈ ਕਹਿੰਦਾ ਕਿ ਤੀਜਾ ਮੰਨੋ। ਬਾਕੀ ਕੱਦ ਕਾਠ ਜਿਹੜਾ ਤੁਸੀਂ ਚੈੱਕ ਕਰ ਸਕਦੇ ਜੇ। ਬਾਈ ਕਿੰਨਾ ਕੁ ਭਰ ਜੂਗੀ, ਕਿੰਨਾ ਕੁ ਕੱਢੀ ਜਾਊ?
ਹਾਂਜੀ, ਦੁੱਧ ਭਾਈ ਹੁੰਦਾ ਸੇਵਾ ਦਾ, ਦੁੱਧ ਹੁੰਦਾ ਸੇਵਾ ਦਾ, ਆਪਾਂ ਕਹਿ ਦਈਏ ਸੇਵਾ ਦਾ ਹੁੰਦਾ ਦੁੱਧ, ਦੁੱਧ ਹੁੰਦਾ ਸੇਵਾ ਦਾ।
ਹਾਂਜੀ, ਠੀਕ ਆ,
ਇੱਕ ਨਾ ਮਾੜਾ ਉਹਦਾ ਨਾ ਆ ਛਾਂਗ ਜਿਹਾ ਨਿਗਾਹ ਦੇ ਨਾਲ ਹੈਗਾ ਜੀ ਭਾਈ, ਆ ਨਿਗਾਹ ਜਿਹਾ।
ਠੀਕ ਆ, ਠੀਕ ਆ, ਠੀਕ ਆ।
ਹਾਂ,
ਠੀਕ ਠੀਕ।
ਲਓ ਜੀ, ਅਗਲੀ ਸਾਈਡ ਤੇ ਛਾਂਗ ਜਿਹਾ ਜ਼ਰੂਰ ਹੈਗਾ ਵਾ ਪਰ।
ਦੱਸਿਆ ਚੰਗਾ ਮਾੜਾ ਜਿਹਾ। ਦੁੱਧ ਭਾਜੀ ਜੇ ਚੰਗੀ ਸੇਵਾ ਆ ਗਈ ਨਾ, ਜਿੱਦਾਂ ਮੱਝ ਥੋੜੀ ਚੰਗੀ ਆ, ਥੋੜੀ ਆਈ ਲਿੱਸੇ ਘਰੋਂ ਆ, ਜੇ ਮੱਝ ਨੂੰ ਖਾਦੀ ਬੋਰੀ ਖਾ ਗਈ, ਦੁੱਧ ਦਸਾਂ ਤੋਂ ਬਾਹਰ ਜਾਊਗੀ।
ਹਾਂਜੀ, ਠੀਕ ਆ, ਠੀਕ ਆ, ਠੀਕ ਆ ਜੀ। ਲਓ ਜੀ, ਦਸ ਤੋਂ ਪਲੱਸ ਦੁੱਧ ਦਊਗੀ ਕਰਮ ਵਾਲੀ। ਤੇ ਪਿੱਛੇ ਵੀ ਫੀਮੇਲ ਕਾਫ ਜੀ, ਆਹ ਵਾਲਾ ਚੈੱਕ ਕਰਾਉਂਦੇ ਤੁਹਾਨੂੰ, ਬਿਲਕੁਲ ਤਾਜ਼ਾ ਬੱਚਾ ਜੇ। ਤੇ ਸੱਤ ਲੀਟਰ ਜਿਹੜਾ ਬੌਲਾ ਹੀ ਬੌਲਾ ਤੇ ਅੱਖਾਂ ਵਾਲਾ ਚੱਡਾ ਆ ਗਿਆ ਜੇ ਕਰਮ ਵਾਲੀ ਦਾ।
ਦਿਖਾ ਦਈਏ ਮਾੜਾ ਜਿਹਾ।
ਵੇਖੋ
ਗਾਂਹ ਕਰਦੇ ਹੋਰ ਮਾੜਾ ਜਿਹਾ। ਲਓ ਜੀ।
ਲਓ ਜੀ, ਇੱਧਰਲੀ ਸਾਈਡ ਤੋਂ ਚੈੱਕ ਕਰ ਸਕਦੇ ਤੁਸੀਂ ਥਣਾਂ ਦਾ ਸਾਈਜ਼ ਗੈਪ ਤੇ ਮਗਰੋਂ ਜਿਹੜਾ ਐਨ ਚੱਡਾ ਜਿਹੜਾ ਅੱਖਾਂ ਵਾਲਾ
ਦੇਖ ਗਿਆ ਸੀ।
ਵੇਖੋ
ਲੱਗਾ ਪਿਆ ਕਰਮ ਵਾਲੀ ਨੂੰ, ਥਣ ਥੁਣ ਜਿਹੜਾ ਬਹੁਤ ਹੀ ਚੰਗਾ ਵਾ।
ਚੱਡਾ ਵੇਖੋ ਭਾਈ, ਹੈ ਭਾਵੇਂ ਲਿੱਸੀ ਆ ਥੋੜੀ, ਪਰ ਏਡੀ ਵੀ ਲਿੱਸੀ ਲੋਕਾਂ ਸੂਈ ਸਾਈ ਆ।
ਹਾਂਜੀ,
ਪਰ ਝੋਟੀ ਦੁੱਧ ਚਵਾਈ, ਬੱਚਾ ਪਾ ਦੇ ਥੱਲੇ ਮੇਰਾ ਵੀਰ, ਤੇ ਮੈਂ ਹੀ ਚੋਕ ਰੱਖੂ ਡੈਡੀ, ਮੱਝ ਚੋਕ ਲੈਂਦੀ ਮੈਂ, ਇਦਾਂ ਚਵਾਈ ਲੱਗੀ ਏ।
ਠੀਕ ਹੈ, ਠੀਕ ਹੈ। ਅੱਛਾ ਜੀ, ਠੀਕ ਹੈ, ਠੀਕ ਆ। ਇਹਦਾ ਮੁੱਲ ਬਾਈ ਯਾਰ?
ਮੁੱਲ ਤੇ ਭਾਵੇਂ ਕਰਾ ਲਓ ਦਾ ਪੈਂਹਠ ਤੇ ਭਾਵੇਂ ਕਰਾ ਲਓ ਬਾਹਠ, ਇਹ ਹਾਂ ਨਾ ਸੱਠ ਹਜ਼ਾਰ ਦੇਣੀ ਏ
ਅੱਛਾ ਜੀ, ਅੱਛਾ ਜੀ, ਕਰ ਦੋ ਜੱਸ ਨੂੰ
ਭਾਈ, ਦੋ ਹੀ ਛੱਡਣਾ ਸੱਠ ਹਜ਼ਾਰ ਬਸ, ਅਠਵੰਜਾ ਹਜ਼ਾਰ ਦੀ ਹਾਂ।
ਅਠਵੰਜਾ।
ਇੱਧਰ ਵੇਖੋ ਤੁਸੀਂ, ਵੇਖ ਲਓ, ਦੋ ਚਾਰ ਦਿਨ ਖਾ ਗਈ ਨਾ ਕਿਤੇ ਵੰਡ ਮੁੰਡ ਰਸਮ ਰੁਸਨ, ਤਾਂ ਮੈਂ ਦਸ ਵਜੇ ਦੀ ਬਰਾਬਰ ਤੇ ਭਾਵੇਂ ਲੱਖ ਵਾਲੀ ਕੋਈ ਚੋਲੇ ਉਹਨੂੰ ਫੇਲ ਕਰ ਦੂਗੀ।
ਠੀਕ ਹੈ। ਲਓ ਜੀ, ਅਠਵੰਜਾ ਹਜ਼ਾਰ ਦੀ ਤੇ ਚਾਦਰ ਦੇ ਬੱਚੇ ਨੂੰ। ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ, ਬਿਲਕੁਲ ਸਹੀ ਗੱਲ ਹੈ ਜੀ।
ਵੇਖੋ ਕਿੱਡਾ ਸੋਹਣਾ ਚਵਾਈ ਭਾਈ, ਬੜੀ ਪੋਲੀ ਏ ਚਵਾਈ ਤੇ ਕੁੜੀ ਇੰਨੀ ਪੋਲੀ ਲੱਗੀ ਆ ਕਿ ਹਿਸਾਬ ਨਹੀਂ ਜੇ।
ਲਓ ਜੀ, ਠੀਕ ਹੈ, ਠੀਕ ਹੈ। ਲਓ ਜੀ, ਚੈੱਕ ਕਰ ਸਕਦੇ ਤੁਸੀਂ, ਚੱਡਾ ਚੱਡਾ ਜਿਹੜਾ ਬਹੁਤ ਹੀ ਸਫਾਈਆਂ ਦੇ ਵਿੱਚ ਆ ਗਿਆ ਵਾ। ਬਾਈ ਦੂਜੇ ਨੰਬਰ ਤੇ ਝੋਟੀ।
ਦੂਜੇ ਰਵੇ ਸੂਈ ਜਾਂ ਕੱਟੀ ਮਗਰ ਜੇ।
ਲਓ ਜੀ, ਇਹਦੇ ਪਿੱਛੇ ਵੀ ਫੀਮੇਲ ਕਾਫ ਆ ਗਿਆ ਜੀ, ਆਹ ਵਾਲਾ ਚੈੱਕ ਕਰ ਸਕਦੇ ਤੁਸੀਂ।
ਇਹ ਮੇਰੀ ਹਰ ਭਾਈ ਬੇਨਤੀ ਹੁੰਦੀ ਆ ਮੇਰਾ ਵੀਰ ਨਾ, ਜੇ ਕਿਸੇ ਨੇ ਕੋਈ ਡੰਗਰ ਵੀਡੀਓ ਵੇਖ ਕੇ ਫੋਨ ਕਰਦਾ ਨਾ ਮੇਰਾ ਭਰਾ, ਮੰਨ ਲਓ ਆਹ ਡੰਗਰ ਜਾਂ ਆਹ ਡੰਗਰ ਆ, ਮੇਰਾ ਭਰਾ ਫੋਨ ਚੁੱਕ ਕੇ ਕਹਿੰਦਾ ਕਹਿੰਦਾ ਭਾਜੀ ਆਪਾਂ ਸਾਈ ਪਾਉਣੀ ਆ, ਨਹੀਂ ਪਾਉਣੀ ਭਾਈ ਤੁਸੀਂ ਵੇਚ ਲਓ।
ਹਾਂਜੀ, ਠੀਕ ਆ। ਹਾਂਜੀ, ਬਿਲਕੁਲ ਸਹੀ ਗੱਲ ਹੈ ਜੀ।
ਇਹ ਭਾਈ ਗੁੱਸੇ ਵਾਲੀ ਕੋਈ ਗੱਲ ਨਹੀਂ ਆ, ਸਾਨੂੰ ਭਾਵੇਂ ਕੋਈ ਦਹੀਂ ਦੀ ਮਿੱਟੀ ਫੋਨ ਲਾਵੇ, ਦੋ ਦੋ ਮਿੰਟ ਅਸੀਂ ਚੁੱਕੀ ਦਾ ਵਾ।
ਨਹੀਂ ਜੀ,
ਇਹ ਚ ਆਪਾਂ ਕਿਹੜਾ ਖਿੱਚ ਕੇ ਆਉਣਾ ਬਾਹਰੋਂ ਲੈ ਆਉਣਾ ਵਾ, ਕਵੇ ਵੀਰ ਜੀ ਤੁਸੀਂ ਵੇਚ ਲਓ, ਸਾਡੇ ਨਹੀਂ ਫਿੱਟ।
ਬਿਲਕੁਲ ਬਿਲਕੁਲ। ਨਹੀਂ ਨਹੀਂ, ਸਹੀ ਗੱਲ ਹੈ। ਨਹੀਂ, ਬਿਲਕੁਲ ਜੀ, ਬਿਲਕੁਲ ਜੀ। ਡੱਕ ਕੇ ਰੱਖਣਾ ਫਿਰ ਪਸ਼ੂ ਆਪਣਾ ਖਰਾਬ ਹੁੰਦਾ ਹੈ।
ਹਾਂ, ਦੇਖੋ ਵੀਰ ਜੀ ਸੱਤ ਕਿਲੋ ਦੁੱਧ ਹੋਏ, ਚਵਾਈ ਦੀ ਕਰਾ ਦਿੰਦੇ ਆਪਾਂ।
ਅੱਛਾ ਜੀ, ਠੀਕ ਆ। ਲਓ ਜੀ, ਸਿੰਗ ਜਿਹੜਾ
ਬਾਕੀ ਤੇ ਲਿਆ ਬਾਲਟੀ।
ਆ ਜਾ, ਆ ਜਾ ਸੱਤਿਆ ਓਏ।
ਬਾਕਮਾਲ ਲੱਗਾ ਐਨ, ਰਿੰਗ ਸਿੰਗ ਲੱਗਾ ਪਿਆ ਕਰਮ ਵਾਲੀ ਨੂੰ।
ਝੋਟੀ ਵੇਖੋ ਅਗਲੇ ਸੂਏ ਨੂੰ ਕੀ ਪਾਉਂਦੀ ਆ, ਪਹਿਲਾ ਸੂਆ ਹੈ।
ਠੀਕ ਆ, ਪਹਿਲਾ ਸੂਆ ਏ?
ਠੀਕ ਹੈ, ਲਓ ਜੀ, ਪਹਿਲਾ ਸੂਆ ਸੂਈ ਆ ਤੇ ਥਣ ਥੁਣ ਬਹੁਤ ਹੀ ਚੰਗਾ ਲੱਗਾ ਵਾ ਤੇ ਪਿੱਛੇ ਇਹਦੇ ਵੀ ਫੀਮੇਲ ਕਾਫ ਆ ਗਿਆ ਜੀ। ਆਹ ਵਾਲਾ ਤੁਸੀਂ ਚੈੱਕ ਕਰ ਸਕਦੇ ਤੇ ਸੱਤ ਲੀਟਰ ਦੁੱਧ ਇਸ ਟਾਈਮ ਤਿਆਰ ਆ।
ਲੈ ਆਓ, ਲੈ ਆਓ।
ਲਿਆ ਕੱਟੀ ਖੋਲ ਤੂੰ ਛੱਡ। ਕੱਟੀ ਲਿਆ।
ਕਰੋ ਜੀ ਚੈੱਕ, ਕੱਦ ਕੁੱਦ ਜਿਹੜਾ ਬਹੁਤ ਹੀ ਚੰਗਾ ਕੱਢਿਆ ਕਰਮ ਵਾਲੀ ਨੇ।
ਟੈਂਕ ਵੇਖੋ।
ਬਾਕੀ ਇਹਦੀ ਲਾਈਵ ਚਵਾਈ ਤੁਹਾਨੂੰ ਦਿਖਾ ਦਿੰਨੇ ਆ।
ਲਿਆ ਲੈ ਕੱਟੀ ਖੋਲ। ਕੱਟੀ ਲਿਆ ਯਾਰ। ਆਹੋ ਆ ਇੱਧਰ ਰੱਖ ਬਾਲਟੀ। ਅੱਗੇ ਹੋਇਆ। ਖੋਲ ਦੇ। ਆਪੇ ਹੋਇਆ, ਆਪੇ ਹੋਇਆ। ਉਹ ਫੱਟੀ ਦਾ ਮਸਲਾ।
ਫੱਟੀ ਲਿਆ, ਫੱਟੀ।
ਆਹ ਤੇ ਮੇਰਾ ਪੂਰਾ ਖਿਡਾਰੀ ਆ ਬੰਦਾ ਤੇ
ਹਾਂ।
ਹਾਂ।
ਹੋਰ ਯਾਰ।
ਹੈਂ।
ਹੈ ਪਕੜ ਹੀ ਪੂਰਾ। ਹਾਂ, ਮੈਂ ਫਿੱਟ ਸਰੀਰ ਹੀ ਮੁੰਡੇ ਦਾ।
ਇੱਥੇ ਆ ਗਿਆ ਨਾ। ਅੱਛਾ, ਆ ਜਾ।
ਆ ਜਾਗਾ ਇੱਥੇ ਹੀ ਚੁੱਪ ਕਰਕੇ ਆਪਣੀ ਜਗ੍ਹਾ।
ਰੱਖ।
ਪਿੰਡ ਉਤਰਾਂ ਕਿਹੜਾ? ਭਗਵੀਂ ਆ। ਠੀਕ ਹੈ ਜੀ, ਲਾਈਵ ਚਵਾਈ ਕਰਾਵਾਂਗੇ ਬਾਈ ਜੀ ਵੀਡੀਓ ਦੇ ਵਿੱਚ ਹੀ।
ਦੋ ਮਿੰਟ ਰੋਕ ਲਓ, ਹੁਣ ਕਰਨ ਪਏ ਕਰ ਦਿੰਦੇ।
ਆ ਗਈ ਬਸ ਤੇ।
ਬਾਲਟੀ ਲਿਆਂਦੀ ਓ।
ਹਾਂ।
ਚਲੋ ਬੰਨੋ ਬੰਨੋ ਬੰਨੋ।
ਆਹ ਬੰਨ ਓਏ, ਉਹਦੇ ਗਾੜੀ ਬੰਨ।
ਲਓ ਜੀ, ਥਣ ਥੁਣ ਜਿਹੜਾ ਐਨ ਨੋਕ ਵਾਲਾ ਲੱਗਾ ਪਿਆ ਤੇ ਪਸਮਾ ਦਿਖਾਉਂਦੇ ਲਾਗੇ ਤੋਂ।
ਅਗਲੇ ਸਾਲ ਭਾਈ ਥੋੜੀ ਨਿੱਕੇ ਰੱਖ ਦਈਏ।
ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂ।
ਲਓ ਜੀ, ਆ ਚੈੱਕ ਕਰ ਸਕਦੇ ਤੁਸੀਂ ਪਸਮਾ।
ਆਪਾਂ ਦੱਸ ਕੇ ਵੀਰ ਜੀ ਮੁੜ ਕੱਲ੍ਹ ਨੂੰ ਲਾਮਾ ਕਿਹੋ ਲੈਣਾ ਮੇਰਾ ਵੀਰ।
ਨਹੀਂ, ਬਿਲਕੁਲ ਸਹੀ ਗੱਲ ਹੈ ਜੀ,
ਬਿਲਕੁਲ ਬਿਲਕੁਲ।
ਸਹੀ ਗੱਲ ਹੈ ਨਾ?
ਬਿਲਕੁਲ ਬਹੁਤ ਹੀ ਸਿਆਣੀ ਗੱਲ ਆ।
ਇੱਕ ਨੰਬਰ। ਇਹੋ ਵਾਧਾ ਹੁੰਦਾ ਸਿਆਣੇ ਬੰਦੇ ਦਾ।
ਆਜੋ ਵੀਰ ਜੀ, ਗਾੜੀ ਮਾਰ ਲਓ। ਥਣ ਵੇਲੋ ਗੱਲ ਭਾਈ ਦੱਸਦੀ ਅਗਲਾ।
ਠੀਕ ਹੈ ਜੀ।
ਕੱਲ ਨੂੰ ਜਾਂ ਕਿਸੇ ਮੇਰਾ ਵੀਰ ਨੇ ਕਹਿਣਾ ਛੋਟਾ ਵੱਡਾ ਵੇਲੋ ਥਣ।
ਨਹੀਂ ਨਹੀਂ, ਬਿਲਕੁਲ ਬਿਲਕੁਲ ਜੀ, ਸਭ ਕੁਝ ਦਿਖਾਤਾ ਸਾਹਮਣੇ, ਬਾਕੀ ਚਵਾਈ ਵੀ ਦਿਖਾ ਦਿੰਦੇ ਆ।
ਠੀਕ ਹੈ ਗੱਲ, ਬਾਕੀ ਚਵਾਈ ਵਧੀਆ ਬਣਦੀ ਹੈ। ਹੂੰ।
ਲਓ ਜੀ, ਅਗਲੇ ਥਣਾਂ ਦੀ ਚਵਾਈ ਤੁਸੀਂ ਚੈੱਕ ਕਰ ਸਕਦੇ ਜੇ।
ਉਹਨੂੰ ਉਹ ਦੂਜਾ ਪਿਆ।
ਆ ਚਵਾਈ ਚੋਈ ਜਿਹੜੀ ਐਨ ਇੱਕ ਨੰਬਰ ਹੈ, ਬਿਲਕੁਲ ਸਾਫ਼ ਧਾਰਾਂ ਵਾ, ਤੁਸੀਂ ਚੈੱਕ ਕਰ ਸਕਦੇ ਜੀ। ਅਗਲੇ ਥਣਾਂ ਦੀ ਚਵਾਈ ਆ।
ਔਰ ਸੇ ਮਾਰਨਾ ਕਿੱਥਾ ਵੇ
ਕੰਨ ਤੇ ਰੱਖ ਕੇ ਇੱਕ ਵਾਰ।
ਆ ਭਾਈ, ਮਾੜਾ ਇਹਨਾਂ ਸਰੂ ਹੈਗਾ ਨਾਲ ਮਾੜਾ ਇੱਕ।
ਠੀਕ ਆ,
ਦਿਖਾ ਦੇ ਮਾੜਾ ਲਾਗੋਂ ਦਿਖਾ ਦੇ।
ਹਾਂ ਆ ਮਾੜਾ ਆਵੇ, ਉਹਦਾ ਵੇਖੋ ਪਤਾ ਨਾ ਇਹਦਾ।
ਠੀਕ ਹੈ, ਠੀਕ ਆ।
ਹਾਂ, ਦੱਸਿਆ ਭਾਈ ਚੰਗਾ ਲੱਗਦਾ, ਇੱਥੋਂ ਆਨਲਾਈਨ ਮਾਲ ਜਾਂਦਾ ਵਾ, ਮੁੜ ਕੇ ਕੋਈ ਵੀਰ ਕਵੇ ਇਹ ਉਹ ਜੇ ਬੰਦਾ ਚੰਗਾ ਲੱਗਦਾ ਭਾਈ ਫਿਰ।
ਹਾਂਜੀ ਹਾਂਜੀ। ਨਹੀਂ, ਬਿਲਕੁਲ ਬਿਲਕੁਲ ਠੀਕ ਆ।
ਆਹ ਗੱਲ ਜੀ।
ਠੀਕ ਜੀ। ਲਓ ਜੀ, ਆਹ ਵਾਲੀ ਮਗਰਲੇ ਥਣਾਂ ਦੀ ਚਵਾਈ ਤੇ ਚੈੱਕ ਕਰ ਸਕਦੇ ਤੁਸੀਂ।
ਵੇਖੋ ਜਰਾ। ਨਹੀਂ ਮਾਰਦੀ, ਉੱਡ ਜਾ, ਕੋਈ ਨਹੀਂ।
ਗਾੜੀ ਵੇ ਬੇਟੇ ਕਰਦੇ ਓਏ।
ਛੱਡ ਦੇ, ਛੱਡ ਦੇ। ਸਤਿਆ ਓਏ, ਚੱਲ ਉੱਠ ਜਾ, ਛੱਡ ਦੇ ਭਰਾ।
ਆਹ ਲੈ ਵੀਰ ਜੀ, ਅਸੀਂ ਆਪਾਂ ਸੱਤ ਕਿਲੋ, ਆਪਾਂ ਸਾਢੇ ਛੇ ਕਿਲੋ ਦੀ ਗਰੰਟੀ ਭਾਈ ਦੁੱਧ ਦੀ ਦਵਾਂਗੇ।
ਲਓ ਜੀ, ਆਪ ਚੈੱਕ ਕਰ ਸਕਦੇ ਜੀ। ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂ,
ਲਓ ਜੀ, ਸਾਢੇ ਛੇ ਲੀਟਰ ਦੀ ਗਰੰਟੀ ਹੈ ਬਾਈ ਜੀ। ਪਿੱਛੇ ਫੀਮੇਲ ਕਾਫ ਜੀ। ਚਲੋ ਕੋਈ ਕਾਫ ਸਾਂਭ ਲੂਗਾ ਤੇ ਚੰਗੇ ਸੀਮਾ ਦੀ ਕੱਟੀ ਆ ਮਗਰ, ਚਲੋ ਚੰਗੇ ਬਰਾੜ ਵਾਲੀ। ਬਾਈ, ਇਹਦਾ ਮੁੱਲ ਫਿਰ?
ਜੇ ਕੱਟੀ ਤੋਂ ਬਿਨਾਂ ਖੜੂ ਤੇ ਭਾਈ ਮੁੱਲ ਜਿੰਨਾ ਪਾਵਾਂਗੇ, ਪੰਜ ਹਜ਼ਾਰ ਦੀ ਕੱਟੀ ਰੱਖਾਂਗੇ ਆਪਾਂ।
ਅੱਛਾ ਜੀ, ਅੱਛਾ ਜੀ, ਠੀਕ ਆ, ਦੱਸ ਦਿਓ ਫਿਰ ਮੁੱਲ।
ਹਾਂ, ਇਹਦਾ ਭਾਈ ਹਾਂ ਨਾ ਪੈਂਹਠ ਹਜ਼ਾਰ ਝੋਟੀ ਦੇਣੀ ਆ।
ਅੱਛਾ ਜੀ, ਜੱਸ ਨਾ ਜੀ।
ਹਾਂ, ਪੂਰੇ ਭਾਈ ਚੌਂਹਠ ਹਜ਼ਾਰ ਦੀ ਝੋਟੀ ਦੇਵਾਂਗੇ, ਸਰ ਸੌ ਰੁਪਏ ਛੋੜ ਹੀ ਹੋਣੀ ਜੇ।
ਅੱਛਾ ਜੀ,
ਜੇ ਕੱਟੀ ਤੋਂ ਬਿਨਾਂ ਲੈ ਜੂ ਤਾਂ ਆਪਾਂ ਪੰਜ ਹਜ਼ਾਰ ਕੱਟੀ ਦਾ ਉਸ ਹਿਸਾਬ ਨਾਲ ਘਟਾ ਲਾਂਗੇ।
ਠੀਕ ਹੈ, ਠੀਕ ਹੈ। ਲਓ ਜੀ, ਕੱਟੀ ਸਮੇਤ ਕੋਈ ਖੜੂ ਤੇ ਚੌਂਹਠ ਹਜ਼ਾਰ ਦੀ, ਨਹੀਂ ਤੇ ਪੰਜ ਹਜ਼ਾਰ ਦੀ ਕੱਟੀ ਕੋਈ ਕਟਾ ਸਕਦਾ ਭਰਾ।
ਹਾਂ ਹਾਂ
ਬਾਕੀ ਝੋਟੀਆਂ ਦੋਵੇਂ ਮਾਵਾਂ ਧੀਆਂ ਹੀ ਬਹੁਤ ਚੰਗੀਆਂ ਵਾ।
ਭਾਜੀ, ਕੱਟੀ ਦੇ ਬੰਦੇ ਮੰਗਣ ਦੇ, ਜਿਹਨਾਂ ਪਰਖਿਆ ਕੱਟੀ ਦੀ, ਉਹ ਬੰਦੇ ਮੈਨੂੰ ਆਖਣ ਦੇ, ਮੇਰੇ ਕੋਲ ਦੇਣ ਦੇ ਮੈਨੂੰ ਪੈਸੇ ਦੇ।
ਹਾਂਜੀ। ਅੱਛਾ ਜੀ, ਠੀਕ ਹੈ, ਠੀਕ ਹੈ ਬਾਈ।
ਹਾਂ,
ਤੀਜੇ ਨੰਬਰ ਤੇ।
ਤੀਜੇ ਨੰਬਰ ਤੇ ਸੂਈ ਜੇ, ਇਹ ਗੱਭਣ ਜੇ, ਗੱਭਣ ਤਿਆਰ।
ਅੱਛਾ ਜੀ, ਅੱਛਾ ਜੀ, ਠੀਕ ਹੈ।
ਵੇਖੋ ਕੁੜੀ ਆ ਵੀ
ਲਓ ਜੀ, ਗੱਭਣ ਤਿਆਰ ਆ ਗਈ ਜੀ, ਚੈੱਕ ਕਰ ਸਕਦੇ ਤੁਸੀਂ ਆ।
ਦੂਜਾ ਸੂਆ ਝੋਟੀ ਸੂਣਾ ਇਹਨੇ।
ਠੀਕ ਆ ਜੀ। ਲਓ ਜੀ, ਦੂਜਾ ਸੂਆ ਸੂਗੀ ਤੇ ਕੱਦ ਕਾਠ ਇਹਦਾ ਵੀ ਚੰਗਾ ਆ ਗਿਆ ਵਾ।
ਹਾਂ,
ਬਾਕੀ ਚੱਡੇ ਦੀਆਂ ਸਫਾਈਆਂ ਤੁਸੀਂ ਚੈੱਕ ਕਰ ਸਕਦੇ ਇਹਦੇ ਢਿੱਲਾਂ ਢੁੱਲਾਂ ਜਿਹੜੀਆਂ ਬਹੁਤ ਹੀ ਜ਼ਿਆਦਾ ਵਾ ਹਵਾਨੇ ਤੇ, ਸੂਣ ਤੱਕ ਹਵਾਨਾ।
ਭਾਜੀ ਅਜੇ ਅੱਠ ਦਿਨ ਨਹੀਂ ਮੈਂ ਸੁਣਦੀ,
ਅੱਛਾ ਜੀ, ਲਓ ਜੀ, ਹਫਤੇ ਦੇ ਆਸ-ਪਾਸ ਜਿਹੜਾ ਅਜੇ ਵੀ ਟਾਈਮ ਲੈ ਜੂਗੀ।
ਅੱਠਾਂ ਦਿਨਾਂ ਭਾਈ ਮੈਂ ਥੱਲੇ ਬਲੈਕ ਵੀ ਵਧੂਗੀ।
ਠੀਕ ਆ, ਠੀਕ ਆ ਜੀ।
ਬਾਕੀ ਆਪਣੀ ਥਣਾਂ ਦੀ, ਪਿੱਛੇ ਦੀ ਆਪਣੀ ਫੁੱਲ ਗਰੰਟੀ, ਭਾਵੇਂ ਕੋਈ ਵੇਖੋ।
ਅੱਛਾ ਜੀ, ਠੀਕ ਆ, ਠੀਕ ਆ, ਠੀਕ ਆ ਜੀ।
ਹਾਂ,
ਲਓ ਜੀ, ਢਿੱਲਾਂ ਢੁੱਲਾਂ ਜਿਹੜੀਆਂ ਬਹੁਤ ਹੀ ਜ਼ਿਆਦਾ ਵਾ ਜੇ, ਸਾਰੀਆਂ ਕਵਰ ਕਰੂਗੀ ਸੂਣ ਤੱਕ ਕਰਮ ਵਾਲੀ। ਫੇਸ ਕੁਆਲਿਟੀ ਵੀ ਚੈੱਕ ਕਰ ਸਕਦੇ ਤੁਸੀਂ।
ਕੱਟੀ ਬੰਨ ਹੋਏ।
ਇਹਦਾ ਬਾਈ ਜੀ ਮੁੱਲ?
ਵੇਖੋ ਕੁੜੀ ਚਮੜੀ ਵੇਖੋ, ਐ ਕਿਤੇ ਕਿੱਦਾਂ ਵੇਖੋ ਆਈ ਪਛਾਣ। ਇਹ ਝੋਟੀ ਦਾ ਅੱਠ ਦਿਨ ਨਹੀਂ ਭਾਈ, ਦਸ ਦਸ ਨਹੀਂ ਹੁੰਦੀ।
ਠੀਕ ਆ, ਠੀਕ।
ਵੇਖੋ ਇਹ ਇਹ ਸੂਣ ਦਾ ਪਤਾ ਹੀ ਕੋਈ ਨਹੀਂ।
ਅੱਛਾ ਜੀ, ਠੀਕ ਆ। ਇਹਦਾ ਮੁੱਲ ਬਾਈ ਜੀ?
ਇਹਦਾ ਮੁੱਲ ਭਾਜੀ ਕਰਦਾ ਪਝੱਤਰ ਹਜ਼ਾਰ, ਇਹ ਹਾਂ ਨਾ ਚੁਹੱਤਰ ਹਜ਼ਾਰ ਦੇਣੀ ਹੈ, ਚੁਹੱਤਰ ਦੀ।
ਅੱਛਾ ਜੀ, ਅੱਛਾ ਜੀ, ਠੀਕ ਆ। ਲਓ ਜੀ, ਚੁਹੱਤਰ ਹਜ਼ਾਰ ਦੀ ਗੱਭਣ ਤਿਆਰ। ਬਾਈ, ਚੌਥੇ ਨੰਬਰ ਤੇ।
ਚੌਥੇ ਨੰਬਰ ਤੇ ਮੀਣੀ ਆ ਗਈ ਏ।
ਅੱਛਾ ਜੀ,
ਇਹ ਭਾਜੀ ਮਹੀਨੇ ਤੋਂ ਡੇਢ ਮਹੀਨਾ ਖੜ ਸਕਦੀ ਹੈ, ਮਹੀਨਾ ਦੇ ਘਰ ਵਾਲੇ।
ਅੱਛਾ ਜੀ,
ਆਪਾਂ ਵੀਰਾਂ ਦਾ ਨੰਬਰ ਵੀ ਦੇ ਦਾਂਗੇ, ਕਿੰਨਾ ਟਾਈਮ ਖੜ ਸਕਦੀ ਆ, ਤੇ ਅਸੀਂ ਡੇਢ ਮਹੀਨਾ ਕਹਿ ਕੇ ਦਵਾਂਗੇ।
ਠੀਕ ਆ। ਅੱਛਾ ਜੀ,
ਹਾਂ, ਠੀਕ ਹੈ ਨਾ ਗੱਲ।
ਖੋਲੋ ਫਿਰ।
ਸੁਬਾ।
ਸੂਆ ਦੂਜਾ ਸੂਣਾ, ਮੀਣੀ ਝੋਟੀ ਕਿਤੇ ਕਾਹਨੂੰ ਗੱਲ ਦੇ, ਪਰ ਜਿਹੜੇ ਵੀਰਾਂ ਕੋਲ ਲਈ ਨਾ ਦੁੱਧ, ਮੈਨੂੰ ਐਵੇਂ ਜਿਆਦੀ ਗੱਪ ਮਾਰਦੀ ਹੈ, ਪੰਦਰਾਂ ਸੋਲਾਂ ਦੇ ਭਾਜੀ ਦਸ ਕਿਲੋ ਆਇਆ ਕੰਨੋਂ ਫੜੀ ਫਿਰਦੀ ਏ।
ਠੀਕ ਹੈ, ਹਾਂਜੀ, ਠੀਕ ਹੈ, ਠੀਕ ਹੈ। ਲਓ ਜੀ, ਦੂਜਾ ਸੂਆ ਸੂਗੀ ਤੇ ਮੀਣੀ ਝੋਟੀ ਆ ਗਈ, ਡੇਢ ਮਹੀਨਾ ਮੰਨ ਕੇ ਲਵੇ ਕੋਈ ਭਰਾ।
ਦੀਵਾਲੀ ਦੇ ਲੱਗ ਜਾ ਕੇ ਪੂਰੀ ਤਿਆਰ ਹੋਈ ਨਹੀਂ।
ਅੱਛਾ ਜੀ।
ਤੇ ਜੇ ਆਪਾਂ ਤਾਂ ਕਿੰਨੇ ਦੇਣੀ ਆ, ਜਿਹੜੇ ਡਬਲ ਹੀ ਕਰਦੀ ਜੇ ਸੇਵਾ ਕਰਦੀ ਕਿਸੇ ਨੇ।
ਹਾਂਜੀ, ਠੀਕ ਆ, ਠੀਕ ਆ। ਲਓ ਜੀ, ਕਮੇਟੀ ਵਾਲਾ ਹਿਸਾਬ ਕਿਤਾਬ ਬਣਾ ਦੂਗਾ ਬਾਈ।
ਆ ਵੇਖੋ, ਸਭ ਢਿੱਲਾ ਢੁੱਲਾ ਕਰਨੀ ਆ।
ਠੀਕ ਹੈ ਜੀ। ਲਓ ਜੀ, ਚੈੱਕ ਕਰ ਸਕਦੇ ਫੇਸ ਕੁਆਲਿਟੀ ਤੁਸੀਂ, ਜੈਡ ਬਲੈਕ ਆ। ਬਾਕੀ ਡੇਢ ਕੁ ਮਹੀਨਾ ਜੇ ਕਰਮ ਵਾਲੀ ਲੈ ਜੂਗੀ ਤੇ ਸਿੰਗਲ ਹੱਡੀ ਆ ਤੇ ਪਹਿਲੇ ਸੂਏ ਦਾ ਦਸ ਲੀਟਰ ਮਿਲਕ ਰਿਕਾਰਡ ਆ।
ਅਸੀਂ ਭਾਈ ਝੂਠਾ ਕੰਮ ਨਹੀਂ ਅੱਗੇ ਕੋਈ ਵੀਰ ਕੋਲ ਲਈ ਅਗਲਾ ਕਿ ਮੈਂ ਤੈਨੂੰ ਦਸ ਕਿਲੋ ਕਹਿ, ਤੂੰ ਪੰਦਰਾਂ ਸੋਲਾਂ ਕਿਲੋ ਕਹਿੰਦੇ ਆ।
ਨਹੀਂ ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ।
ਐਵੇਂ ਕਿਸੇ ਗੱਲ 'ਚ ਕੋਈ ਮਾੜਾ ਮੋਟਾ ਨਿੱਕੀ ਹੋ ਜੇ।
ਹਾਂਜੀ ਹਾਂਜੀ।
ਦਸ ਕਿਲੋ ਮੈਨੂੰ ਉਹਦਾ ਭਾਈ ਲੀਟਰ ਦਾ ਦੁੱਧ ਚੋਂਦੀ ਆ, ਘਰ ਦੀ ਚੋਂਦੀ, ਸੀਲ ਸੂਲ ਠੰਡੀ ਠੰਡੀ ਵੇਖੋ ਕਿੱਡੀ ਆ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ।
ਆਹੋ, ਤਿਆਰ ਲੱਥਣ ਡਈ ਆ।
ਇਹਦਾ ਬਾਈ ਰੇਟ? ਠੀਕ ਆ।
ਇਹਦਾ ਭਾਈ ਮੁੱਲ ਭਾਵੇਂ ਕਰਾ ਲੇ ਕੋ ਪੈਂਹਠ ਹਜ਼ਾਰ, ਭਾਵੇਂ ਕਰਾ ਲੇ ਛਿਆਹਠ ਹਜ਼ਾਰ, ਸੱਠ ਹਜ਼ਾਰ ਦੀ ਝੋਟੀ ਦੇਣੀ ਆ ਭਾਈ।
ਅੱਛਾ ਜੀ। ਕਰ ਦਈਏ ਜਸਨੋ ਜੀ।
ਦੋ ਹਜ਼ਾਰ ਭਾਈ ਛੱਡ ਦਾਂਗੇ, ਇਕਵੰਜਾ ਹਜ਼ਾਰ ਦੀ ਝੋਟੀ ਹਾਂ ਨਹੀਂ ਆਪਾਂ ਦੇਵਾਂਗੇ।
ਅੱਛਾ ਜੀ। ਠੀਕ ਹੈ। ਲਓ ਜੀ, ਮੀਣੀ ਝੋਟੀ ਅਠਵੰਜਾ ਹਜ਼ਾਰ ਦੀ।
ਹਾਂ, ਵੇਖੋ ਆਹ ਲੱਥਣ ਦੀ ਲਾਏ ਪਈ ਹੁਣ ਤੇ ਵੇਖੋ, ਆਹ ਵੇਖੋ, ਇੱਧਰ ਵੇਖੋ, ਮਾਰੋ ਕੈਮਰਾ।
ਠੀਕ ਹੈ, ਠੀਕ ਹੈ ਜੀ। ਲਾਏ ਲੋਏ ਪੈ ਗਈ ਆ ਕਰਮ ਵਾਲੀ, ਤੁਸੀਂ ਚੈੱਕ ਕਰ ਸਕਦੇ ਜੀ।
ਹਾਂ,
ਦਸ ਲੀਟਰ ਜਿਹੜਾ ਦੁੱਧ ਪਹਿਲਾਂ ਹੀ ਸੂਏ ਭਰਿਆ ਕਰਮ ਵਾਲੀ ਨੇ ਤੇ ਪਸ਼ੂ ਬਾਈ ਦੇ ਕੋਲ ਚੰਗੇ ਆ ਤੇ ਰੇਟ ਪਸ਼ੂ ਹਿਸਾਬ ਨਾਲ ਨਿੱਕੇ ਨਿੱਕੇ ਪਾਏ ਆ।
ਉਧਰ ਵੇਖੋ ਦੀ ਪਰਲੀ ਆ, ਵੇਖੋ ਤੂੜੀ ਖਾਈ ਦੀ ਜਿਹੜੀ ਆ ਵੇਲੋ।
ਠੀਕ ਹੈ, ਠੀਕ ਹੈ ਜੀ। ਲਓ ਭਾਜੀ, ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।